ਇਕ ਪਾਰਲੀਮੈਂਟ ਸੀ ਉਹ ਕੋਈ ਬਹੁਤਾ ਕਾਪਯਾ ਨਹੀਂ ਰਹਾ। ਕਿਆ ਕਰਕੇ ਕਿਸੇ ਦਾ ਨਈ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਾਗੀਆ। ਜਦੋਂ ਇਹ ਹੁਣ ਅਕਾਲ ਤਖਤ ਸਾਹਿਬ ਨੇ ਅਕਾਲੀ ਢਲ ਦੇ ਬਾਰੇ ਜੋ ਫੈਸਲਾ ਲਿਆ ਉਹ ਫੈਸਲਾ ਲੈ ਕੇ ਅਕਾਲੀ ਦਲ ਜੋ ਕਿ ਪੰਜਾਬ ਦੀ ਆਪਣੀ ਪਾਰਟੀ ਹੈ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੁਬਾਰਾ ਹੀ ਤੋਂ ਸ਼ੁਰੂ ਕਰੋ ਮੈਂਬਰ ਬਣਾਓ ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕੰਸੀਲੀਏਟ ਕੀਤਾ ਜਾਵੇ ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ ਉਸ ਸੰਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ ਇਹ ਇੱਕ ਬਹੁਤ ਵੱਡਾ ਮੌਕਾ ਇਹ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕਿ ਜਿਨ੍ਹਾਂ ਦਾ ਮੇਨ ਮਕਸਦ ਹੀ ਪੰਜਾਬ ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ ਕਿਉਂਕਿ ਪੰਜਾਬ ਦੇ ਵਿੱਚ ਪਾਰਟੀ ਦੀ ਪੰਜਾਬ ਦੀਆਂ ਸਥਿਤੀਆਂ ਬੜੀਆਂ ਪੈਕਿਊਲਰ ਨੇ ਪਾਕਿਸਤਾਨ ਤੋਂ ਵੱਖਰਾ ਨੇ ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਦੀਆਂ ਪੰਜਾਬ ਵਾਂਗੂ ਪੈਕਿਊਲਰ ਜੋ ਸਿਚੁਏਸ਼ਨ ਹੈ ਆਪਣੀਆਂ ਪ੍ਰੋਬਲਮਸ ਨੇ ਜਿਵੇਂ ਬੰਗਾਲ ਹੋਇਆ ਜਿਵੇਂ ਤਾਮਿਲਨਾਡੂ ਹੋਇਆ ਇਸੇ ਕਰਕੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਿੱਖਤ ਪੜ ਰਹੀਆਂ ਨੇ ਇੰਨੀ ਆ ਵੀ ਸੈਂਟਰਲ ਪਾਰਟੀਆਂ ਹੁੰਦੀਆਂ ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ ਪੈਕਿਊਲਰ ਪਾਜ਼ਬਲੇ ਉਹਨਾਂ ਦੇ ਪਾਸੇ ਨੂੰ ਨਹੀਂ ਜਾਂਦਾ ਇਹ ਪਿੱਛੇ ਦੀ ਪੰਜਾਬ ਚ ਵੀ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਜਿਆਦਾ ਸੈਂਟਰਲ ਮੁੱਦਿਆਂ ਦੇ ਉੱਤੇ ਹੀ ਇਕੱਤਰ ਹੁੰਦਾ ਪੰਜਾਬ ਦੇ ਮੁੱਦਿਆਂ ਤੇ ਨਹੀਂ ਹੁੰਦਾ ਪਾਰਟੀਆਂ ਚ ਗਾਇਬ ਤਾਂ ਕਿ ਖਾਲੀ ਦਲ ਇਹਨਾਂ ਨੂੰ ਦੇ ਲੀਡਰਾਂ ਨੂੰ ਰਿਲਾਈਸ ਕਰਾਇਆ ਜਾਵੇ ਕਿਈ ਦੂਜੀਆਂ ਪਾਰਟੀਆਂ ਤੋਂ ਬਾਹਰ ਲੈ ਕੇ ਜਾਣੇ ਅੱਜ ਕੋਲੋਂ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਸ ਸਰਕਾਰੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ ਅੱਜ ਵਾਕਾ ਕਿ ਉਹ ਸਾਰੇ ਹੜਕਾਲੀ ਦਲ ਦੇ ਵਿੱਚ ਆ ਜਿਵੇਂ ਕਿ ਕਾਰਤਕ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ ਹੁਣ ਉਹ ਪੁਰਾਣੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ। ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਆ। ਔਰ ਸੱਤ ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮਹਿੰਮ ਸ਼ੁਰੂ ਕਰਦੀ ਆ ਨਵੇਂ ਇਲੈਕਸ਼ਨ ਕਰਾਉਣੇ ਆ ਨਵੀਂ ਲੀਡਰਸ਼ਿਪ ਢੰਗ। ਹੁਣ ਜਿਹੜਾ ਸੱਤ ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ। ਪਹਿਲਾਂ ਥੋੜਾ ਜਿਹਾ ਇਹ ਵੀ ਦੱਸਦੇ ਆ। ਇੱਕ ਇੱਕ ਅਕਾਲਪਤੀ ਸਾਹਿਬ ਦੇ ਤੱਕ ਇੱਕ ਸੱਤ ਮੈਂਬਰ ਦੀ ਕਮੇਟੀ ਬਣਾਈ ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਡਰਸ਼ਿਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟਾਪ ਬਾਡੀ ਆ ਜਿਹੜੀ ਕਿ ਵਰਕਿੰਗ ਕਮੇਟੀ ਆ ਜਿਵੇਂ ਕਿ ਅੰਦਰੂਨੀ ਕਮੇਟੀ ਅਗੂ ਹੈ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ ਅਕਾਲੀ ਦਲ ਦੀ ਜਿਹੜੀ ਐਗਜ਼ੀਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ ਇਹੋ ਸੱਤ ਮੈਂਬਰਾਂ ਨੂੰ ਇੱਕ ਅਪੁਆਇੰਟ ਕਰਦੇ ਹੋਏ ਕਿ ਸੱਤ ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ ਸੱਤ ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਵਾਉਣਗੇ ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ ਕਿਸੇ ਜੋ ਪੁਰਾਣੇ ਆਫਸਰਰ ਨੇ ਉਹਨਾਂ ਜੋ ਕਿਸੇ ਦਾ ਇੰਟਰਫਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਏ ਦਿੱਤੀ ਜਾਏ ਜਾਣੀ ਚਾਹੀਦੀ ਆ ਔਰ ਮੇਰੀ ਇਹ ਖਾਲੀ ਦਲੀ ਦੇ ਜੋ ਪ੍ਰੈਜ਼ੀਡੈਂਟ ਲੀਡਰਸ਼ਿਪ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਮਤਾ ਪਾਸ ਕਰਕੇ ਸੱਤ ਮੈਂਬਰ ਦੀ ਕਮੇਟੀ ਨੂੰ ਅਪਾਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਇਹ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਨਵੀਆਂ ਚੁਣਨਾ ਸ਼ੁਰੂ ਕਰਾਇਆ ਜਾਵੇ ਮੈਂ ਮੁਲਾਜਮ ਇਹ ਫੈਸਲਾ ਲਿਆ ਜੇ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਾਦਾ ਮੈਂਬਰ ਬਣੂ ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਦਫ਼ਤਰ 'ਚ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਏ ਫਾਰਮ ਭਰ ਕੇ ਆਪ ਮੈਂਬਰ ਬਣੋ ਉਸ ਤੋਂ ਬਾਅਦ ਗੈਟ ਚੁਰੋ ਤੇ ਯਾਦ ਰੱਖਣ ਤੁਹਾਨੂੰ ਤਾਂ ਮਗਰੋਂ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਵਿਚਨ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰਕੇ ਤੇ ਇੱਕ ਤਰ੍ਹਾਂ ਉਸੇ ਉਸੇ ਤਰ੍ਹਾਂ ਜਿਵੇਂ ਇਹ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ ਇਹਨੂੰ ਵਾਪਸ ਉੱਥੇ ਲੱਕ ਕੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਤਕਰੀਰ ਦਿੱਤੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਵੇੜਵਾ ਨਿਕਲ